ਬਹੁਤ ਵਧੀਆ ਸਹੀ ਢੰਗ ਨਾਲ ਚੋਣ ਹੋਈ ਆ ਜੀ ਸਾਰ ਨੂੰ ਸੰਤਰੀ ਦਾ ਪ੍ਰਧਾਨ ਚੁਣੇ ਗਏ ਨੇ ਸੰਦੀਪ ਕੁਮਾਰ ਸ਼ਨੀ ਤੇ ਗਰਮੀਤ ਸਿੰਘ ਭਾਦੜਾ ਜੀ ਤੇ ਬਹੁਤ ਮਤਨ ਵਾਲਾ ਗੱਲ ਤਾਂ ਇਹ ਆ ਵੀ ਹੁਣ ਵਧੀਆ ਢੰਗ ਨਾਲ ਕੰਮ ਧੰਦਾ ਚਲਾਉਣਗੇ ਇਹ ਜਿਹੜੇ ਕੋਈ ਅੱਗੇ ਮੜੀ ਮੋਟੇ ਕਮੀਆਂ ਰਹਿੀਆਂ ਨੇ ਗੀਆਂ ਪਹਿਲਾਂ ਵਿੱਚ ਥੋੜਾ ਜਿਹਾ ਆਇਤੀ ਪਿਛਲੀ ਵਾਰ ਉਸ ਦਾ ਉਹ ਸੁਧਾਰ ਕਰਨਗੇ ਇਹ ਤੇ ਕੁਮਿਸ਼ਨ ਕੁਮਿਸ਼ਨ ਕੱਟਣ ਮਾਰੇ ਬਾਕੀ ਧੰਨਵਾਦ ਕਰਦਾ ਹਾਂ ਆਪਰੇਟਰਾਂ ਦਾ ਸਾਥ ਹੈ ਸਰਪੰਚ ਸਾਹਿਬ ਹਾਂ ਜੀ ਹਾਂ ਧੰਨਵਾਦ ਕਰਦਾ ਹਾਂ ਸਾਰੇ ਆਪਰੇਟਰਾਂ ਦਾ ਜੀ ਤ੍ਰਿਪੇਸ਼ਿੰਗ ਜੀ ਤੁਹਾਨੂੰ ਪ੍ਰਕਾਸ਼ ਜਨਰਲ ਕੋਲ ਲੜਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੁਸੀਂ ਆਪ ਦੀ ਜਿਹੜੀ ਪ੍ਰਧਾਨਗੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਡਰਾਈਵਰ ਆਪਰੇਟਰਾਂ ਦੀ ਇਹਨਾਂ ਦੀ ਸੇਵਾ ਕਰੋ ਅਸੀਂ ਆਪਰੇਟਰਾਂ ਨੂੰ ਨਾਲ ਲੈ ਕੇ ਚੱਲਾਂਗੇ ਸਾਰਿਆਂ ਨੂੰ ਕਿਸੇ ਨੂੰ ਵੀ ਅਸੀਂ ਦੂਰ ਦਰਾਡੇ ਨਹੀਂ ਕਰਦੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਸਾਰੀਆਂ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ ਜਿਹੜਾ ਕੋਈ ਮਤਲਬ ਇਹਨਾਂ ਦਾ ਨੁਕਸਾਨ ਨਾਜਾਇਜ਼ ਨੁਕਸਾਨ ਹੁੰਦਾ ਉਹਨਾਂ ਨੂੰ ਵੀ ਦੂਰ ਕਰਾਂਗੇ ਜਿਹੜੀਆਂ ਕੋਈ ਇੱਧਰ ਉੱਧਰੋਂ ਗੱਡੀਆਂ ਸਾਰਿਆਂ ਨੂੰ ਮਤਲਬ ਨਾਲ ਲੈ ਕੇ ਚੱਲਾਂਗੇ ਬਹੁਤ ਵਧੀਆ ਕੰਮ ਕਰਾਂਗੇ ਪਹਿਲਾਂੋਂ ਵੀ ਅਸੀਂ ਬਹੁਤ ਵਧੀਆ ਪਰਫਾਰਮੈਂਸ ਦੇਵਾਂਗੇ ਵਧੀਆ ਕੰਮ ਕਰਾਂਗੇ ਤੇ ਇਹ ਵਪਾਰੀ ਭਰਾਵਾਂ ਨੂੰ ਕੀ ਅਪੀਲ ਕਰਦੇ ਹਾਂ ਵਪਾਰੀ ਭਰਾਵਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ ਅਸੀਂ ਤੁਹਾਡੇ ਨਾਲ ਚੱਲਾਏ ਵਪਾਰੀ ਦੇ ਟਰਾਂਸਪੋਰਟਰ ਦਾ ਟਰੱਕ ਜੁਨੀਆ ਦਾ ਰਿਸ਼ਤਾ ਨੌ ਮਾਸ ਵਾਲਾ ਰਿਸ਼ਤਾ ਹੈ ਵੀ ਨਾਲ ਜੁੜ ਕੇ ਸਾਡੇ ਰਹੋ ਅਸੀਂ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਸੰਦੀਪ ਕੁਮਾਰ ਸਾਨੀ ਜੀ ਤੁਹਾਨੂੰ ਅੱਜ ਵੀ ਪ੍ਰਧਾਨ ਵੀ ਉਹਦਾ ਉਹਦਾ ਮਿਲੇਗਾ ਟਰੱਕ ਜੁਨੀਆ ਦੇ ਵਿੱਚ ਅੱਜ ਅਸੀਂ ਉਹਦੇ ਦੀ ਕਿਸ ਤਰ੍ਹਾਂ ਤੁਸੀਂ ਡਰਾਈਵਰ ਆ ਤੇ ਕੱਦਰਾ ਮਾਨੂੰ ਕਿਹਾ। ਐਮਐਨਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਪਾਰਟੀ ਨੇ ਸੇਵਾ ਦਾ ਸਾਨੂੰ ਮੌਕਾ ਦਿੱਤਾ ਅਸੀਂ ਦਿਲੋਂ ਟਰੱਕ ਯੂਨੀਅਨ ਦਾ ਸਾਥ ਦੇਵਾਂਗੇ ਜਿਹੜੇ ਕੋਈ ਵਪਾਰੀ ਭਾਈਆਂ ਚਾਰਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਟਰੱਕ ਯੂਨੀਅਨ ਦੇ ਵਿੱਚ ਮਾਲ ਬੁੱਕ ਕਰਾਇਆ ਜਾਵੇ। ਤੇ ਸਾਡਾ ਸਾਥ ਦਿੱਤਾ ਵੀ ਟਰੱਕ ਯੂਨੀਅਨ ਦੇ ਆਪਰੇਟਰਾਂ ਦੀ ਬਹੁਤ ਹਾਲਾਤ ਮਾੜੇ ਸੀਗੇ ਐਮਐਲਏ ਸਾਹਿਬ ਤੇ ਪਾਰਟੀ ਦੇ ਵਰਕਰਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਅਸੀਂ ਦਿਲੋਂ ਪਾਲ ਇਹਨਾਂ ਦੇ ਨਾਲ ਲਾਂਗੇ ਟਰੱਕ ਯੂਨੀਅਨ ਬਲਾਡਾਂ ਦੇ ਅਗਰ ਕੋਈ ਪ੍ਰਸ਼ਾਸਕ ਜਿਹੜੇ ਆਪਰੇਟਰਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਹੋਰ ਕੋਈ ਸੂਤ ਮਿਲਦੀ ਹੈ ਤੁਸੀਂ ਉਹ ਸੂਤ ਜਿਹੜੀ ਕਿਸ ਤਰ੍ਹਾਂ ਪਰਲੇ ਰੱਖਣ ਜਾਣੀ ਪਾਰਟੀ ਨਾਲ ਅਸੀਂ ਜੁੜੇ ਹੋਏ ਹਾਂ ਜੀ ਬਾਕੀ ਵਪਾਰੀ ਸਾਡੇ ਸਾਰੇ ਨਾਲ ਨੇ ਤੇ ਵਪਾਰੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਬਲਾਡੇ ਟਰੱਕ ਯੂਨੀਅਨ ਨੂੰ ਤੇ ਜੋ ਵੀ ਇੱਥੇ ਮਾਲ ਬੁੱਕੋਂ ਦਾ ਬਲੱਡ ਟਰੱਕ ਜਿਹਨੂੰ ਜ ਬੁੱਕ ਕਰਾਇਆ ਜਾਵੇ ਤੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਟਰੱਕਾਂ ਤੇ ਸਿਰ ਤੇ ਰੋਟੀ ਖਾਂਦੇ ਨੇ ਉਹਨਾਂ ਨੂੰ ਮਲ ਕੇ ਉਹਨਾਂ ਦਾ ਘਰ ਚੱਲ ਸਕੇ ਪਹਿਲਾਂ ਇੱਥੇ ਡੰਡਾ ਟੈਕਸ ਗਲਤ ਲਾਈ ਜਾਂਦੀ ਤਾਂ ਕਰਕੇ ਐਮਐਲਏ ਸਾਹਿਬ ਨੇ ਸਾਨੂੰ ਮਲ ਕੇ ਇਹ ਸੇਵਾ ਦਾ ਮੌਕਾ ਦਿੱਤਾ ਅਸੀਂ ਆਪਰੇਟਰਾਂ ਨੂੰ ਨਾਲ ਲੈ ਕੇ ਸਾਰਾ ਮਲ ਕੇ ਕੰਮ ਵਧੀਆ ਤਰੀਕੇ ਨਾਲ ਚਲਾਵਾਂਗੇ ਧੰਨਵਾਦ ਜੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV